ਮੈਂ ਪੱਤਰਕਾਰ ਨਰਿੰਦਰਜੀਤ ਰੰਧਾਵਾ, ਤੁਸੀਂ ਜੁੜ ਚੁੱਕੇ ਹੋ ਨਿਊਜ਼ ਚੈਨਲ Wattan Di Mitti ਨਾਲ। ਅੱਜ ਅਸੀਂ ਪਹੁੰਚੇ ਹਾਂ ਹਲਕਾ ਰਾਜਾ ਸਾਂਸੀ ਦੇ ਪਿੰਡ ਭਿੰਡੀ ਸੈਦਾਂ ਦੇ ਨਾਲ ਇੱਕ ਪਿੰਡ ਆ ਚੱਕ ਫ਼ਤੇ ਖਾਂ। ਆਓ ਉੱਥੇ ਆਪਾਂ ਮਿਲਦੇ ਹਾਂ, ਕਿਸਾਨਾਂ ਦੀ ਮੁਸ਼ਕਲਾਂ ਸੁਣਦੇ ਹਾਂ, ਉਹ ਸਾਡੇ ਨਾਲ ਮੌਜੂਦ ਨੇ। ਆਓ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਂ ਜੀ ਆਪਣਾ?
ਆਪਣਾ ਅਵਤਾਰ ਸਿੰਘ ਜੀ।
ਇਹ ਜਿਹੜਾ ਪਾਣੀ ਇੰਨਾ ਖੜਾ ਵਾ, ਇਹਦਾ ਕੀ ਕਾਰਨ ਹੈ?
ਹਾਂਜੀ,
ਇਹ ਕੀ
ਇਹਦਾ ਕਾਰਨ ਜੇ ਭਾਜੀ ਵੀ ਜਿਵੇਂ ਅਸੀਂ ਜਿਉਂ ਆਪਣੀ ਸੁਰਤ ਸੰਭਾਲੀ ਹੈ ਨਾ, ਸੱਕੀ ਬਹੁਤ ਜ਼ਿਆਦੀ ਕੰਡਿਆਂ ਤੋਂ ਬਾਹਰ ਹੈ, ਇਹਦੀ ਖਲਾਈ ਨਹੀਂ ਹੋਈ ਅਜੇ ਤੱਕ। ਇਹਦੀ ਸਰਕਾਰ ਨੂੰ ਚਾਹੀਦੀ ਖਲਾਈ ਕਰਨੀ। ਦੋਵੇਂ ਕੰਡੇ ਹੁਣ ਵੇਖ ਲਓ ਕਿੰਨਾ ਜ਼ਮੀਨ ਸਾਰੀ ਦੋਵਾਂ ਬੰਨਿਆਂ ਤੋਂ ਬਹੁਤ ਜ਼ਿਆਦਾ ਨੁਕਸਾਨ ਕਰਤਾ ਜ਼ਿਮੀਂਦਾਰਾਂ ਦਾ। ਤੇ ਪਾਣੀ ਭਿੱਜਾ ਬਹੁਤ ਜ਼ਿਆਦਾ, ਜਦੋਂ ਮਾੜਾ ਜਿਹਾ ਚੜ੍ਹਦਾ ਮੀਂਹ ਦਾ ਪਾਣੀ ਪੈਲੀਆਂ 'ਚ ਆ ਜਾਂਦਾ, ਤਿੰਨ ਤਿੰਨ ਦਾ ਝੋਨਾ ਇਹਨਾਂ ਪੈਲੀਆਂ ਅਸੀਂ ਲਾਇਆ ਤੇ ਆਹ ਵੇਖ ਲਓ ਕੀ ਹਾਲ ਬਣ ਰਿਹਾ ਜੇ।
ਨਹੀਂ, ਆਹ ਸੱਕੀ ਆ ਕਿ ਪੈਲੀ ਆ?
ਇਹ ਪੈਲੀ ਆ ਤੇ ਸੱਕੀ ਆ ਉਹ ਥੋੜੀ ਝੜਵੀਂ ਜਿਹਾ ਉਹ ਕਿੱਕਰ ਲੱਗ ਗਿਆ ਸਭ ਪੈਲੀਆਂ ਹੀ ਨਹੀਂ, ਉਹ ਕੰਡਾ ਬਿਲਕੁਲ ਨਹੀਂ ਜੀ ਹੈਗੇ, ਦੋਵੇਂ ਬੰਨੇ ਨਹੀਂ ਜੀ ਕੰਡੇ ਹੈਗੇ।
ਸੱਕੀ ਕਿੱਥੇ ਆ? ਇਹਦਾ ਵੇਖੋ ਕੰਢਾ ਨਹੀਂ ਆ। ਆ ਵੇਖੋ ਜੀ, ਸੱਕੀ ਦਾ ਕੰਢਾ ਹੀ ਇੱਥੇ ਹੈ ਨਹੀਂ ਆ। ਇਹ ਜਿਹੜੀਆਂ ਪੈਲੀਆਂ ਖੇਤ ਜਿਹੜੇ ਇਹ ਸਾਰੇ ਸੱਕੀ ਦੇ ਨਾਲ ਹੀ ਰਲੇ ਆ।
ਸਾਡਾ ਪਤਾ ਨਹੀਂ ਕਿੰਨਾ 50-70 ਕਿੱਲੇ ਥਾਂ ਸਾਡੇ ਚੱਕ ਫ਼ਤੇ ਖਾਂ ਦਾ ਖਰਾਬ ਹੋ ਗਿਆ। ਕੁਝ ਦੂਜੇ ਬੰਨੇ ਸ਼ਾਹਪੁਰ ਦੀ ਜ਼ਮੀਨ ਆ, ਉਹਨਾਂ ਦਾ ਵੀ ਇਹੋ ਹੀ ਹਾਲ ਹੈ।
ਸਾਰੀਆਂ ਜ਼ਮੀਨਾਂ ਖਰਾਬ ਹੋ ਗਈਆਂ।
ਦੋਵੇਂ ਬੰਨੇ ਬਿਲਕੁਲ ਬਹੁਤ ਜ਼ਿਆਦਾ ਨੁਕਸਾਨ ਕੀਤਾ ਪਾਣੀ ਨੇ। ਅਸੀਂ ਤੇ ਇਹ ਸਰਕਾਰ ਅੱਗੇ ਮੰਗ ਕਰਦੇ ਹਾਂ ਤੇ ਛੇਤੀ ਤੋਂ ਛੇਤੀ ਖਲਾਈ ਕੀਤੀ ਜਾਵੇ, ਸਾਨੂੰ ਮੁਆਵਜ਼ਾ ਦਿੱਤਾ ਜਾਵੇ, ਆਪਣੀ ਆਉਣ ਵਾਲੀ ਕਣਕ ਬੀਜੀਏ। ਬਹੁਤ ਬਹੁਤ ਤੁਹਾਡਾ ਧੰਨਵਾਦ।
ਹਾਂਜੀ, ਤੁਹਾਡਾ ਕੀ ਨਾਂ ਜੀ?
ਸਤਿ ਸ਼੍ਰੀ ਅਕਾਲ ਸਰਦਾਰ ਜਸਬੀਰ ਸਿੰਘ ਹੈ ਜੀ।
ਹਾਂਜੀ,
ਧੰਨਵਾਦ ਕਰਦੇ ਹਾਂ ਮੀਡੀਆ ਦਾ ਬਹੁਤ ਬਹੁਤ ਜੀ, ਜਿਹੜੇ ਸਾਡੇ ਤੱਕ ਪਹੁੰਚ ਕੀਤੀ ਆ। ਤੇ ਵੇਖੋ ਜੀ, ਹਜ਼ਾਰਾਂ ਏਕੜ ਜਿਹੜੀ ਇਹ ਫਸਲ ਆ ਤਬਾਹ ਹੋ ਗਈ ਆ। ਬਹੁਤ ਨੁਕਸਾਨ ਸੱਕੀ ਨੇ ਕੀਤਾ ਸਾਡਾ। ਪੱਕੇ ਹੋਏ ਝੋਨੇ ਨੇ ਵੇਖ ਲਓ ਤੁਸੀਂ, ਪਿੱਛੇ ਨੂੰ ਜੋ ਝਾਤੀ ਮਾਰੋ, ਕੋਈ ਸ਼ਾਹ ਦਾ ਰਕਬਾ, ਚੱਕ ਫ਼ਤੇ ਖਾਂ ਦਾ ਰਕਬਾ ਜੇ, ਬਹੁਤ ਬੁਰੀ ਹਾਲਤ ਆ ਸਾਡੀ। ਕਿਸੇ ਨੇ ਅਜੇ ਤੱਕ ਸਾਡੀ ਪਹੁੰਚ ਨਹੀਂ ਕੀਤੀ। ਅੱਜ ਪਹਿਲਾ ਦਿਨ ਹੈ ਜਿਹੜਾ ਪੱਤਰਕਾਰ ਸਾਡੇ ਕੋਲ ਪਹੁੰਚੇ ਨੇ। ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਜੀ। ਸਰਕਾਰ ਨੂੰ ਇਹੋ ਬੇਨਤੀ ਹੈ ਸਾਡੀ ਹੱਥ ਜੋੜ ਕੇ ਕਿ ਕੁਝ ਨਾ ਕੁਝ ਇਹਨਾਂ ਦਾ ਕਿਸਾਨਾਂ ਦਾ ਮੁਆਵਜ਼ਾ ਜਿਹੜਾ ਜਲਦੀ ਤੋਂ ਜਲਦ ਦਿੱਤਾ ਜਾਵੇ।
ਪਹਿਲਾਂ ਕੋਈ ਪ੍ਰਸ਼ਾਸਨ ਵਾਲਾ ਪਹੁੰਚਿਆ ਤੁਹਾਡੇ ਕੋਲ? ਕੋਈ
ਅਜੇ ਤੱਕ ਜੀ ਨਹੀਂ, ਕੋਈ ਨਹੀਂ ਜੀ ਪਤਾ ਤੱਕ ਕਿਸੇ ਨੇ।
ਨਹੀਂ ਜੀ, ਅਜੇ ਤੱਕ ਨਹੀਂ ਜੀ ਕੋਈ ਆਇਆ,
ਅੱਜ ਤੋਂ 15 ਦਿਨ ਹੋ ਗਏ ਆ ਮੇਰੇ ਖੇਤ 'ਚ ਪਾਣੀ ਖੜਾ।
ਕੋਈ ਲੀਡਰ ਨਹੀਂ ਆਇਆ ਤੁਹਾਡੇ ਕੋਲ?
ਕੋਈ ਵੀ ਨਹੀਂ ਜੀ ਆਇਆ, ਕੋਈ ਵੀ ਨਹੀਂ ਆਇਆ। ਕੋਈ ਨਹੀਂ ਤੁਹਾਡੀ ਆਵਾਜ਼ ਨਹੀਂ, ਕੋਈ ਸਾਡੀ ਸੜਕਾਂ ਸਾਡੀਆਂ ਰੁੜ ਗਈਆਂ ਨੇ, ਸਾਡੇ ਜਿਹੜੇ ਮੇਨ ਰੋਡ ਨੇ ਉਹ ਰੁੜੇ ਨੇ ਪਾਣੀ ਨਾਲ।
ਅੱਜ ਤੋਂ 15 ਦਿਨ ਹੋ ਗਏ ਨੇ ਖੇਤਾਂ ਦੇ ਵਿੱਚ ਪਾਣੀ ਖੜਾ ਹੈ। ਖੇਤ ਪੂਰੀ ਤਰ੍ਹਾਂ ਤਬਾਹ ਹੋ ਚੁੱਕੇ ਨੇ। ਜਿਹੜੇ ਸਮਰਸੀਅਲ ਬੋਰ ਨੇ ਉਹਨਾਂ ਦੇ ਵਿੱਚ ਵੀ ਬਹੁਤ ਬੁਰਾ ਹਾਲਤ ਗਾਰਾ ਪੈ ਗਈ ਆ ਤੇ ਬਹੁਤ ਨੁਕਸਾਨ ਹੋਇਆ ਸਾਡਾ ਜੀ।
ਲਓ ਜੀ, ਤੁਸੀਂ ਸੁਣ ਹੀ ਲਿਆ ਵਾ, ਇਹਨਾਂ ਨੂੰ ਜਿਹੜੀ ਬਹੁਤ ਐਸੇ ਮੁਸ਼ਕਲ ਆਈ। ਇਹਨਾਂ ਕੋਲ ਕੋਈ ਪ੍ਰਸ਼ਾਸਨ ਦਾ ਬੰਦਾ ਜਾਂ ਕੋਈ ਲੀਡਰ ਕਿਸੇ ਨੇ ਵੀ ਆ ਕੇ ਇਹਨਾਂ ਦੀ ਸਾਰ ਨਹੀਂ ਲਈ। ਇਹਨਾਂ ਦੀ ਮੰਗ ਆ ਕਿ ਇਹਨਾਂ ਜਿਹੜਾ ਇੱਥੇ ਮੌਕਾ ਵੇਖ ਕੇ ਜੋ ਇਹਨਾਂ ਦਾ ਮੁਆਵਜ਼ਾ ਬਣਦਾ ਵਾ ਇਹਨਾਂ ਨੂੰ ਦਿੱਤਾ ਜਾਵੇ।